Aam Aadmi Party ਜਿੰਦਾਬਾਦ, aam aadmi party ਖੜੋ ਜੀ, ਖੜੋ। Bhagwant Mann ਜਿੰਦਾਬਾਦ, bhagwant Mann ਜਿੰਦਾਬਾਦ, Vivek Chadha ਜਿੰਦਾਬਾਦ, Vivek Chadha ਜਿੰਦਾਬਾਦ, Kejriwal ਜਿੰਦਾਬਾਦ, Kejriwal।
Bhagwant Mann ਨੂੰ cm candidate ਘੋਸ਼ਿਤ ਕਰ ਦਿੱਤਾ ਗਿਆ ਮੋਹਾਲੀ ਵਿੱਚ arvind kejriwal ਅ, ਵੱਲੋਂ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਜੋਸ਼ ਹੈ ਵਲੰਟੀਅਰਾਂ ਦੇ ਵਿੱਚ?
ਸੱਤਰ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜੀ ਕਿ ਲੋਕਾਂ ਦੀ ਡਿਮਾਂਡ ਦੇ ਮੁਤਾਬਕ ਭਗਵੰਤ ਮਾਨ ਜੀ ਨੂੰ ਸੀਐਮ ਚਿਹਰਾ ਐਲਾਨ ਕੀਤਾ ਗਿਆ। ਲੋਕਾਂ ਨੂੰ ਕੁਝ ਉਮੀਦਾਂ ਨੇ, ਕੁਝ ਲੋਕਾਂ ਦੀਆਂ ਆਸਾਂ ਨੇ, ਉਹ ਭਗਵੰਤ ਮਾਨ ਜੀ ਹੁਣ ਸਾਰਿਆਂ ਦੀਆਂ ਉਮੀਦਾਂ ਤੇ ਆਸਾਂ ਤੇ ਅ, ਖਰਾ ਉਤਰਨਗੇ ਔਰ ਪੰਜਾਬ 'ਚ ਇੱਕ ਨਵਾਂ ਪੰਜਾਬ ਬਦਲਾਅ ਲਿਆ ਕੇ ਦੱਸਣਗੇ।
ਵਰਕਰਾਂ 'ਚ ਕਿੰਨਾ ਕੁ ਜੋਸ਼ ਹੈ ਭਗਵੰਤ ਮਾਨ ਦੇ ਨਾਲ ਸੀਐਮ ਕੋਲ?
ਵਰ ਸਾਡੇ ਕੋਲ ਜੀ ਅਸੀਂ ਚਾਹੁੰਦੇ ਸੀ ਕਿ ਕੋਵਿਡ ਦੀਆਂ ਨਿਯਮਾਂ ਦੀਆਂ ਪਾਲਣਾ ਕਰਦੇ ਹੋਏ ਅਸੀਂ ਜ਼ਿਆਦਾ ਇਕੱਠ ਨਾ ਕਰੀਏ, ਫਿਰ ਵੀ ਲੋਕ ਆਪ ਮੁਹਾਰੇ ਚੱਲ ਕੇ ਦਫ਼ਤਰ ਵਿੱਚ ਪਹੁੰਚ ਪਹੁੰਚ ਕੇ ਵਧਾਈਆਂ ਦੇ ਦੇ ਰਹੇ ਨੇ ਤੇ ladoo ਵੰਡ ਰਹੇ ਨੇ। ਢੋਲ ਢਮੱਕੇ ਪੰਜਾਬ ਵਿੱਚ ਚਾਰੋਂ ਤਰਫ ਚੱਲ ਰਿਹਾ ਜੀ।
ਕਿਸ ਨਾਲ ਮੇਨ ਮੁਕਾਬਲਾ ਦੇਖਦੇ ਹੋ ਪੰਜਾਬ ਦੇ ਵਿੱਚ, ਅਕਾਲੀ ਦਲ, ਬੀਐਸਪੀ ਜਾਂ ਕਾਂਗਰਸ ਨਾਲ?
ਸਾਡਾ ਮੁਕਾਬਲਾ ਕਰਪਸ਼ਨ ਨਾਲ ਹੈ, ਸਾਡਾ ਮੁਕਾਬਲਾ ਉਹਨਾਂ ਕਰਪਟ ਲੀਡਰਾਂ ਨਾਲ ਹੈ ਜਿਨ੍ਹਾਂ ਨੇ ਸਿਸਟਮ ਨੂੰ ਇੱਕ ਕਰਪਟ ਕਰਕੇ ਧੁੰਦਲਾ ਕਰਕੇ ਰੱਖ ਦਿੱਤਾ। ਅਸੀਂ ਕਿਸੇ ਨਾਲ ਆਪਣਾ ਮੁਕਾਬਲਾ ਨਹੀਂ ਰੱਖਦੇ, ਅਸੀਂ ਸਿਸਟਮ ਨਾਲ ਸਿਸਟਮ ਨੂੰ ਚੇਂਜ ਕਰਕੇ ਲੋਕਾਂ ਦੇ ਮਨਾਂ ਵਿੱਚ ਜੋ ਇਹਨਾਂ ਦੇ ਖਿਲਾਫ ਵਿਦਰੋਹ ਹੈ, ਅਸੀਂ ਉਹ ਸਿਸਟਮ ਚੇਂਜ ਕਰਕੇ ਸਭ ਕੁਝ ਵਧੀਆ ਕਰਾਂਗੇ ਪੰਜਾਬ।
ਜਿਹੜਾ ਕਿ ਅੱਜ ਕਿਸ ਤਰ੍ਹਾਂ ਦਾ ਉਤਸ਼ਾਹ ਵਰਕਰਾਂ 'ਚ, ਜਿਹੜਾ ਸੀਐਮ ਚਿਹਰੇ ਦਾ ਐਲਾਨ ਹੈ ਉਹ aam aadmi party ਸੁਪਰੀਮੋ ਵੱਲੋਂ ਕਰ ਦਿੱਤਾ ਗਿਆ।
ਬੜੀ ਖੁਸ਼ੀ ਦਾ ਮਾਹੌਲ ਹੈ ਜੀ ਪੰਜਾਬ ਦੇ ਵਿੱਚ। ਅੱਜ ਮੂੰਹ ਮੰਗਿਆ ਸੀਐਮ ਜਿਹੜਾ ਦਿੱਤਾ ਗਿਆ ਹੈ ਕਿ arvind kejriwal ਜੀ ਦੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਮ ਆਪਣੀ aam aadmi party ਦੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜੇ ਭਗਵੰਤ ਮਾਨ ਜੀ ਨੂੰ ਜਿਹੜਾ ਚੁਣਿਆ ਗਿਆ ਹੈਗਾ, ਤੇ ਸਾਡੇ ਵਲੰਟੀਅਰ ਸਾਹਿਬਾਨਾਂ ਦੇ ਵਿੱਚ ਅੱਜ ਬੂਸਟਰ ਡੋਜ਼ ਜਿਹੜੀ ਲੱਗੀ ਹੈਗੀ ਆ। ਅੱਜ ਤੋਂ ਪੰਜਾਬ ਨੂੰ ਜਿਹੜਾ ਇਹ ਇਹ ਸਿਰਫ ਇੱਕ ਐਲਾਨ ਨਹੀਂ ਹੈ, ਇਹ ਇੱਕ ਭਗਵੰਤ ਮਾਨ ਜੀ ਨੂੰ ਸੀਐਮ ਦੇ ਤੌਰ ਤੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਦਿੱਤੀ ਗਈ ਹੈ ਕਿ ਵੀ ਸਾਡਾ ਜਿਹੜਾ ਸੀਐਮ ਕੈਂਡੀਡੇਟ ਨਹੀਂ ਹੈ, ਸੀਐਮ ਭਗਵੰਤ ਮਾਨ ਹੋਊਗਾ, ਜੋ aam aadmi party ਨੇ ਕਰਕੇ ਦਿਖਾਇਆ ਹੈ। ਇਹ ਜਿੱਦਾਂ ਲੋਕਾਂ ਦੀ ਆਵਾਜ਼ ਲੋਕਾਂ ਤੋਂ ਪੁੱਛਿਆ ਗਿਆ ਕਿ ਵੀ ਇਸ ਵਾਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ VOTING ਦੇ ਥਰੂ, ਮੋਬਾਈਲ ਕਾਲਿੰਗ ਦੇ ਥਰੂ, ਮੈਸ ਮੈਸੇਜਿਸ ਦੇ ਥਰੂ ਪੰਜਾਬ ਨੇ ਜਿਹੜਾ ਆਪਣਾ ਮੁੱਖ ਮੰਤਰੀ ਚਿਹਰਾ ਜਿਹੜਾ ਮੁੱਖ ਮੰਤਰੀ aam aadmi party ਨੇ ਜਿਹੜਾ ਦਿੱਤਾ ਹੈ।
ਅ, ਕਿਵੇਂ ਦਾ ਜਿਹੜਾ ਕਿ ਹੁਣ ਇੱਕ ਮਨੋਬਲ ਲੈ ਕੇ ਜਾਣਗੇ ਵਰਕਰ ਅ, ਪੋ- ਜਿਹੜਾ ਕਿ ਚੋਣ ਪ੍ਰਚਾਰ ਦੇ ਲਈ, ਕਿਉਂਕਿ ਪਹਿਲਾਂ ਵਰਕਰਾਂ ਨੂੰ ਇਹ ਅ, ਆਮ ਗੱਲ ਸਾਹਮਣੇ ਆਉਂਦੀ ਸੀ ਕਿ ਸੀਐਮ ਕੌਣ ਹੋਵੇਗਾ, ਕਿਸ ਦੇ ਚਿਹਰੇ ਤੇ ਚੋਣ ਲੜਨਗੇ?
ਸਭ ਤੋਂ ਪਹਿਲਾਂ ਸਦੋਂ ਜਦੋਂ ਸਾਡੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰਦੀ ਜਾਂ ਜਾਂਦੀ ਸੀ, ਜਦੋਂ ਅਸੀਂ ਜਨ ਸਵਾਦ ਪਾਰਟੀ ਵੱਲੋਂ ਇੱਕ ਕੀਤਾ ਜਾਂਦਾ ਸੀ, ਤਾਂ ਉਸ ਸਮੇਂ ਸਾਨੂੰ ਲੋਕਾਂ ਵੱਲੋਂ ਇਹੀ ਪੁੱਛਿਆ ਜਾਂਦਾ ਸੀ ਕਿ ਵੀ ਤੁਹਾਡਾ ਜਿਹੜਾ ਹੈ ਲਾੜਾ ਕੌਣ ਹੋਊਗਾ ਜਾਂ ਤੁਹਾਡਾ ਜਿਹੜਾ ਫੀ ਫੇਸ ਜਿਹੜਾ ਹੈ ਕੈਂਡੀਡੇਟ ਕੌਣ ਹੈ।
ਤਾਂ ਸੋ ਹੁਣ ਲੋਕਾਂ ਦਾ ਜਿਹੜਾ ਸਬਰ ਦਾ ਜਿਹੜਾ ਫਲ ਹੈ, ਉਹ ਲੋਕਾਂ ਨੂੰ ਮਿਲ ਚੁੱਕਿਆ ਤੇ ਬੜਾ ਖੁਸ਼ੀ ਦਾ ਮਾਹੌਲ ਹੈਗਾ। ਗਲੀ ਗਲੀ ਦੇ ਵਿੱਚ ਢੋਲ ਢਮੱਕੇ, ਜਿਹੜੇ ladoo ਵੰਡੇ ਜਾ ਰਹੇ ਹੈ ਤੇ ਸਾਡੇ ਵਲੰਟੀਅਰ ਜਿਹੜੇ ਬੜੇ ਖੁਸ਼ੀ ਦੇ ਨਾਲ, ਜੋਸ਼ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਣਗੇ।
Aam Aadmi Party, Aam Aadmi Party, ਖੜੋ ਜੀ ਖੜੋ। Bhagwant Mann, Bhagwant Mann, Vivek Chadha, Vivek Chadha, Kejriwal, Kejriwal.